ਬਈ ਯਾਰ ਤੈਨੂੰ ਇੱਕ ਨਵੀਂ ਗੱਲ ਪਤਾ ਲੱਗੀ ਹੈਗੀ?
ਕੀ ਚੀਜ਼ ਆ?
ਈਵੋ ਨੋਵਾ ਘਾਨਾ ਦਾ ਬੰਦਾ ਇੱਕ, ਉਹ ਕਹਿੰਦਾ ਪੱਚੀ ਦਸੰਬਰ ਤੋਂ ਇਹੋ ਜਿਹੇ ਹੜ੍ਹ ਸਟਾਰਟ ਹੋਣਗੇ, ਕਹਿੰਦਾ ਦੋ ਹਜ਼ਾਰ ਛੱਬੀ ਤੱਕ ਦੁਨੀਆ ਖਤਮ ਹੋ ਜਾਊਗੀ।
ਹੂੰ ਹੂੰ ਹੂੰ
ਠੀਕ ਆ, ਹੁਣ ਇਹ ਨਹੀਂ ਪਤਾ ਵੀ ਉਹ ਵਿੱਚ ਤਾਂ ਲੋਕ ਕਹਿੰਦੇ ਵੀ ਇਹ ਪਾਦਰੀ ਆ, ਵਿੱਚ ਲੋਕ ਕਹਿੰਦੇ ਵੀ ਯਾਰ ਇਹ ਤਾਂ ਇਕੱਲਾ ਯੂਟਿਊਬਰ ਹੀ ਆ, ਇਹਦਾ ਲੋਕਾਂ ਦਾ ਐਵੇਂ ਬਸ ਕੜਮਾਸੀ ਪਾਉਣਾ ਸੀ ਕਹਿੰਦੇ।
ਹੂੰ ਹੂੰ ਉਹ ਬੰਦੇ ਨੇ ਸੋਸ਼ਲ ਮੀਡੀਆ ਤਾਂ ਹਿਲਾਤਾ ਸੀਗਾ, ਦੁਨੀਆ ਤੇ ਅਫਵਾਹ ਵੀ ਫੈਲਾਤੀ ਸੀਗੀ ਵੀ ਪੱਚੀ ਦਸੰਬਰ ਨੂੰ ਬਹੁਤ ਵੱਡਾ ਡਿਜ਼ਾਸਟਰ ਆਉਣ ਵਾਲਾ ਹੈਗਾ, ਵੀ ਦੁਨੀਆ ਧਰਤੀ ਹੈ ਜਿਹੜੀ ਵਿਚਾਲੋਂ ਪਾੜ ਜੂਗੀ ਤੇ ਵੱਡੇ ਵੱਡੇ ਫਲੱਡ ਆਉਣਗੇ, ਵੱਡੇ ਵੱਡੇ ਹੜ੍ਹ ਆਉਣਗੇ।
ਹਾਂ, ਹਾਂ ਹੂੰ ਹੂੰ
ਕਹਿੰਦੇ ਵੀ ਉਹਨੇ ਕਿਸ਼ਤੀ ਬਣਾਈ ਆ ਇੱਕ ਲੱਕੜ ਦੀ, ਜਿਹਦੇ ਉੱਤੇ ਕਹਿੰਦੇ ਸੱਠ ਲੱਖ ਬੰਦਾ ਬੈਠੂਗਾ।
ਹਾਂ ਹੂੰ
ਪਰ ਇਹ ਅਫਵਾਹ ਸੀਗੀ, ਇਹਦਾ ਖੁਲਾਸਾ ਉੱਥੋਂ ਦੇ ਲੋਕਾਂ ਨੇ ਕਰਤਾ।
ਅੱਛਾ, ਉਹ ਕਿਹੜੇ ਸ਼ਹਿਰ ਦੇ ਸੀ?
ਆ ਜਿਵੇਂ ਅਲਮੀਨਾ ਦੇ, ਹਾਂ।
ਅਲਮੀਨਾ ਦੇ ਸੀ।
ਕਈ ਤਾਂ ਮੇਰੇ ਵਰਗੇ ਜਿਵੇਂ ਅੰਨੇ ਭਗਤ ਉਹਦੇ ਬਣ ਗਏ ਸੀਗੇ, ਕਹਿੰਦੇ ਵੀ ਇਹ ਬਾਬਾ ਗਾ, ਇਹ ਜਿਹੜਾ ਉੱਪਰੋਂ ਭਗਵਾਨ ਨੇ ਇਹਨੂੰ ਭੇਜਿਆ, ਭਗਵਾਨ ਨੇ ਇਹਨੂੰ ਮੈਸੇਜ ਦਿੱਤਾਗਾ, ਇਹਨੂੰ ਸੁਪਨਾ ਆਇਆ ਸੀਗਾ ਵੀ ਪੱਚੀ ਦਸੰਬਰ ਤੋਂ ਬਾਅਦ ਦੁਨੀਆ ਜਿਹੜੀ ਉਹ ਖਤਮ ਹੋਣ ਜਾ ਰਹੀ ਆ।
ਹਾਂ, ਅਲਮੀਨਾ ਦੇ ਸੀ। ਹੂੰ ਹਾਂ ਹਾਂ
ਪਰ ਉੱਥੋਂ ਦੇ ਲੋਕਾਂ ਨੇ ਖੁਲਾਸਾ ਕਰਤਾ, ਕਹਿੰਦੇ ਕੋਈ ਦੁਨੀਆ ਖਤਮ ਨਹੀਂ ਹੁੰਦੀ, ਕੋਈ ਇਹਨੇ ਬੋਟਾਂ ਨਹੀਂ ਬਣਾਈਆਂ, ਜਿਹੜੀਆਂ ਉਹ ਕਿਸ਼ਤੀਆਂ ਬਣਾਈਆਂ ਹੋਈਆਂ ਨੇ ਉਹ ਸਿਰਫ ਮੱਛੀਆਂ ਫੜਨ ਨੂੰ ਬਣਾਈਆਂ ਲੱਕੜ ਦੀਆਂ, ਛੋਟੀਆਂ ਛੋਟੀਆਂ ਜੀਆਂ।
ਹੂੰ ਹੂੰ ਅੱਛਾ। ਹਾਂ
ਤੇ ਪਰ ਮੀਡੀਆ ਦੇ ਵਿੱਚ ਚੱਕ ਕੇ ਉਹ ਹੋਰ ਹੀ ਦਿਖਾਤਾ, ਵੱਡੇ ਵੱਡੇ ਸ਼ਿਪ ਦਿਖਾਤੇ ਐਡੀਟਿੰਗਾਂ ਕਰ ਕਰਕੇ।
ਹੂੰ
ਉਹ ਲੋਕਾਂ ਨੇ ਖੁਲਾਸਾ ਕੀਤਾ, ਕਹਿੰਦੇ ਇਹ ਕੰਟੈਂਟ ਕ੍ਰੀਏਟਰ ਆ, ਜਿਵੇਂ ਯੂਟਿਊਬਰ ਆ ਜਾਂ ਫੇਸਬੁੱਕੀ ਆ ਕੋਈ ਆਪਣੇ ਵਾਂਗੂ ਹਨਾ, ਵੀ ਭਾਈ ਡਰੋ ਨਾ, ਇਹਨੇ ਅਫਵਾਹ ਫੈਲਾਤੀ।
ਹਾਂ
ਪਰ ਤੁਸੀਂ ਇਹ ਗੱਲ ਦੇਖੋ, ਤੁਸੀਂ ਵੀ YouTube ਦੇ ਉੱਤੇ ਸਰਚ ਮਾਰ ਲਿਓ, Facebook ਤੇ ਸਰਚ ਮਾਰ ਲਿਓ ਈਬੋ ਨੋਆ ਦੇ ਨਾਂ ਤੇ, ਵੱਡੇ ਵੱਡੇ ਯੂਟਿਊਬਰਾਂ ਨੇ, ਵੱਡੇ ਵੱਡੇ ਲੋਕਾਂ ਨੇ ਉਹਦੇ ਤੇ ਰਿਐਕਸ਼ਨ ਦਿੱਤੇ ਹੋਏ ਨੇ।
ਹਾਂ
ਉਹ ਬੰਦਾ ਇੱਕ ਬੋਰੀ ਜੀ ਪਾ ਕੇ ਰੱਖਦਾ ਗਾ, ਘਾਨਾ ਦਾ ਬੰਦਾ ਗਾ, ਤੇ ਉਹ ਕਹਿੰਦਾ ਵੀ ਮੈਨੂੰ ਸੁਪਨਾ ਆਇਆ ਸੀ ਰਾਤ ਨੂੰ ਸੁੱਤੇ ਪਏ ਨੂੰ ਵੀ ਪੱਚੀ ਦਸੰਬਰ ਤੋਂ ਬਾਅਦ ਦੁਨੀਆ ਤੇ ਉੱਤੇ ਬਹੁਤ ਭਾਰੀ ਤਬਾਹੀ ਆਉਣ ਵਾਲੀ ਆ।
ਹਾਂ
ਪਰ ਜਦੋਂ ਬਈ ਤਬਾਹੀ ਆਊਗੀ ਨਾ ਦੁਨੀਆ ਤੇ, ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਸੁਪਨਾ ਆਊਗਾ।
ਉਦੋਂ ਹਾਂ
ਉਹ ਤਾਂ ਮੈਨੂੰ ਲੱਗਦਾ ਆਪਾਂ ਸਾਰੇ ਲੋਕ ਉਦੋਂ ਪਈ ਰਹਿ ਜਾਂਗੇ ਵੀ ਆਹ ਕੀ ਹੋ ਗਿਆ ਹਨਾ।
ਪਈ ਰਹੇ। ਹਾਂ
ਸੋ ਕੁਦਰਤ ਦੀਆਂ ਉਹ ਡਾਢੇ ਦੀਆਂ ਕੋਈ ਨਹੀਂ ਜਾਣਦਾ, ਇਹਦਾ ਇੱਕ ਅਫਵਾਹਾਂ ਨੇ, ਜੇ ਕੋਈ ਆਪਾਂ ਫੈਲਾ ਦਈਏ ਇੱਥੇ ਬੈਠੇ ਤਾਂ ਉਹ ਵੀ ਫੈਲ ਜੂਗੀ।
ਹਾਂ ਹਾਂ
ਸੋਸ਼ਲ ਮੀਡੀਆ ਇੱਕ ਅਫਵਾਹਾਂ ਦਾ ਹੀ ਉਹ ਆ ਹਨਾ, ਪਲੇਟਫਾਰਮ ਆ ਜਿਵੇਂ ਆਪਾਂ ਕਹਿ ਦਈਏ ਹਨਾ।
ਬਿਲਕੁਲ।
ਪਰ ਡਰਨ ਦੀ ਇਹਦੇ ਵਿੱਚ ਭਰਾਵੋ ਕੋਈ ਲੋੜ ਨਹੀਂ।
ਵਿੱਚ ਸਵਾਦ ਵੀ ਬਹੁਤ ਲੋਕਾਂ ਨੇ ਲਿਆ ਇਹਦੇ।
ਸਵਾਦ ਬਹੁਤ ਲੋਕਾਂ ਨੇ ਲਿਆਗਾ, ਪਰ ਇੱਕ
ਹਾਂ ਹਨਾ, ਤੇ ਪਰ ਉਹ ਬੰਦਾ ਕਮਾਲ ਹੀ ਸੀਗਾ ਵੀ ਜਿਹੜਾ ਦੁਨੀਆ ਹਾਲਾਤ ਹੀ ਇੱਕ।
ਹਾਂ ਦੁਨੀਆ ਹਾਲਾਤ ਹੀ ਇੱਕ ਤਰ੍ਹਾਂ ਦੀ, YouTube ਤਾਂ ਹਿਲਾ ਹੀ ਦਿੱਤੀ ਉਹਨੇ, ਹਰੇਕ ਬੰਦਾ ਉਹਦੇ ਬਾਰੇ ਗੱਲ ਕਰੀ ਜਾਂਦਾ।
ਹਾਂ ਹੂੰ ਹਾਂ ਬਿਲਕੁਲ ਬਿਲਕੁਲ।
ਸੋ ਭਰਾਵੋ ਇਹੋ ਜਿਹੀਆਂ ਅਫਵਾਹਾਂ ਤੋਂ ਬਚਿਆ ਕਰੋ।
ਹੂੰ
ਸ਼ੇਅਰ ਕਰਨ, ਜਦੋਂ ਆਪਾਂ ਸ਼ੇਅਰ ਕਰਦੇ ਆ ਨਾ ਕਿਸੇ ਗੱਲ ਨੂੰ, ਉਹਨੂੰ ਪੂਰਾ ਪੜਚੋਲ ਲਿਆ ਕਰੋ ਉਹਨੂੰ ਵੀ ਇਹ ਗੱਲ ਸੱਚੀ ਆ ਜਾਂ ਝੂਠੀ ਆ ਜੀ।
ਹਾਂ ਬਸ।